ਕਰਦੇ ਆ, ਪਹਿਲ ਇਹਨਾਂ ਨੂੰ ਹੈ ਵੀ ਆ ਮੈਂ ਵੀ ਬੋਰਡ ਲਵਾਉਂ ਪੱਕਾ ਕਰਕੇ, ਮਾਨਸਾ ਜੀ ਲੋਕ ਕਹਿਣਗੇ ਵੀ ਮਾਨਯੋਗ ਆਪ ਬਣਾ ਲੈ ਵੀ ਮਾਨਯੋਗ।
ਹੋਰ ਛੱਡੋ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਭਗਵੰਤ ਸਿੰਘ ਮਾਨ, ਮੈਂ ਤੈਨੂੰ ਕਹੂੰਗਾ, ਆ ਖੜੇ ਇਹਨਾਂ ਦੇ ਬਜ਼ੁਰਗ, 2 ਸਾਲ ਪਹਿਲਾਂ ਦਾ ਪਰਚਾ, ਇਹ ਸੁਣ ਲਾ ਧਿਆਨ ਨਾਲ, ਨਹੀਂ ਤਾਂ ਬਾਅਦ ਚ ਜਵਾਬ ਦੇਣੇ ਪੈਣੇ ਆ। 2 ਸਾਲ ਪਹਿਲਾਂ ਇੱਥੇ ਪੁਲਿਸ ਅਰੈਸਟ ਕਰਨ ਆਈ ਸੀ, ਬਿਨਾਂ ਲੇਡੀ ਪੁਲਿਸ ਤੋਂ ਆਈ ਹੈ। ਬਿਨਾਂ ਲੇਡੀ ਪੁਲਿਸ ਤੋਂ ਜਦੋਂ ਆਈ ਹੈ ਤੇ ਲਾਣੇਦਾਰ ਹੈ, ਤਾਂ ਲਾਣੇਦਾਰ ਨੂੰ ਆਪਦੀਆਂ ਘਰ ਦੀਆਂ ਬੁੜੀਆਂ ਦੀ ਰੱਖਿਆ ਕਰਨ ਦਾ ਹੱਕ ਨਹੀਂਗਾ? ਉਹਨੇ ਦਰਵਾਜ਼ਾ ਬੰਦ ਕਰ ਲਿਆ। ਪੁਲਿਸ ਦੂਜੇ ਪਾਸੇ ਦੀ ਆ ਗਈ। ਲੇਡੀਜ਼ ਪੁਲਿਸ ਨਹੀਂ ਹੈ, ਮੈਂ ਫਿਰ ਦੱਸ ਦਿਆਂ, ਕਿਸੇ ਦੇ ਘਰੇ ਪੁਲਿਸ ਜਾ ਰਹੀ ਹੈ, ਹਰ ਘਰ 'ਚ ਲੇਡੀਜ਼ ਹੁੰਦੀਆਂ ਨੇ। ਕੀ ਇਹ ਲੇਡੀਜ਼ ਪੁਲਿਸ ਲੈ ਕੇ ਨਹੀਂ ਆਉਣਾ ਚਾਹੀਦਾ ਸੀ?
ਮੋਬਾਈਲ ਵੀ ਹੋਇਆ ਮੇਰੀ ਵਹੁਟੀ ਤੋਂ ਸ਼ਰੇਆਮ ਵੀਡੀਓ।
ਉਹ ਸਾਰਾ ਕੁਝ ਵੀਡੀਓ 'ਚ ਉਹਦਾ ਐਵੀਡੈਂਸ ਹੈ। ਤੇ ਉਦੋਂ ਜਦੋਂ ਇਹਨਾਂ ਨੇ ਦਰਵਾਜ਼ਾ ਬੰਦ ਕੀਤਾ ਤਾਂ ਇਹਨਾਂ ਤੇ ਹੁਣ ਕੇਸ ਪਾਤਾ ਜੀ, ਪੁਲਿਸ ਨੂੰ ਬਾਧਾ ਕ੍ਰੀਏਟ ਕੀਤੀ। ਪਹਿਲਾਂ ਤਾਂ ਮੈਨੂੰ ਇੱਕ ਸਮਝ ਨਹੀਂ ਆਉਂਦੀ, ਇਹ ਪੁਲਿਸ ਵਾਲਿਆਂ ਨੂੰ ਪਹਿਲਾਂ ਦਿਮਾਗ ਨਹੀਂ ਕੰਮ ਕਰਦਾ ਸੀ? 2 ਸਾਲ ਪਹਿਲਾਂ ਕਿਉਂ ਨਹੀਂ ਪਾਇਆ ਪਰਚਾ ਵੀ? ਮੈਂ ਦੱਸਦਾ ਤੁਹਾਨੂੰ ਇਹਨਾਂ ਨੇ ਇਹ ਕਰਤੂਤ ਕਿਉਂ ਕੀਤੀ ਹੈ। ਕਿਉਂਕਿ ਇਹਨਾਂ ਨੇ 7 ਪੁਲਿਸ ਵਾਲਿਆਂ ਤੇ ਕਿਹੜਾ ਪਰਚਾ ਕਰਾਇਆ?
ਆਹੀ ਵੀ ਹਿਊਮਨ ਰਾਈਟਸ ਨੂੰ ਪਾਇਆ ਜੀ ਆਪਾਂ ਵੀ ਸਾਡੇ ਘਰ ਦੀਆਂ ਕੰਧਾਂ ਟੱਪੀਆਂ, ਸੱਟ ਟੱਪੀਆਂ ਮਾਰੀ, ਨੰਗੇ ਸਿਰ ਘੁਮਾਇਆ,
ਹਿਊਮਨ ਰਾਈਟਸ ਦੇ ਥਰੂ ਉਹਨਾਂ ਤੇ ਰਿਟ ਪਾਈ ਹੈ, ਕੰਧਾਂ ਟੱਪੀਆਂ, ਰਿਟ ਪਾਈ ਹੈ, ਨੰਗੇ ਸਿਰ ਘੁਮਾਇਆ ਸਰਦਾਰ ਬੰਦੇ ਨੂੰ, ਝੂਠੇ ਪਰਚੇ ਪਾਏ ਤੇ ਕੰਧਾਂ ਟੱਪ ਕੇ ਅੰਦਰ ਆਏ ਲੇਡੀਜ਼ ਪੁਲਿਸ ਨਾਲ ਦੀ।
ਝੂਠੇ ਪਰਚੇ ਪਾਏ।
ਜਦੋਂ ਇਹਨਾਂ ਨੇ ਪਾਇਆ ਹਿਊਮਨ ਰਾਈਟਸ, ਬਦਲੇ ਚ ਇਹਨਾਂ ਤੇ ਬਜ਼ੁਰਗਾਂ ਦੇ ਉੱਤੇ ਕੇਸ ਪਾਤਾ। ਤੁਹਾਨੂੰ ਸ਼ਰਮ ਸ਼ੁਰੂ ਨਹੀਂ ਆਉਂਦੀ ਯਾਰ?
ਉਦੋਂ ਦਾ OSD Bhagwant Mann ਦਾ ਕਹਿ ਕੇ ਗਿਆ, ਉਹਦੀ ਵੀ ਵੀਡੀਓ ਹੈ, ਤਿੰਨੇ MLA ਵੀ ਅਸੀਂ ਪਰਚੇ ਖਾਰਜ ਕਰਾਂਗੇ, ਵੀ ਪਰਚੇ ਖਾਰਜ ਕਰਾਂਗੇ।
ਲੈ ਵੀ ਯਾਰ ਜੀ, ਕੋਈ ਗੱਲ ਨਹੀਂ ਕਰਾਂਗੇ। ਬੋਲਦੇ ਬੋਲਦੇ ਜ਼ੋਰ ਦੀ ਬੋਲਦੇ।
ਉਦੋਂ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਇਹਨਾਂ ਦਾ OSD Bhagwant Mann ਦਾ ਉਸ ਵੇਲੇ ਦਾ, ਮੈਂ ਤਾਂ ਜੇਲ੍ਹ ਸੀ, ਤਿੰਨੇ ਮਾਨਸਾ ਦੇ MLA ਵਿਧਾਇਕ ਤੇ SSP Nanak, ਸ਼ਰੇਆਮ ਵੀਡੀਓਆਂ ਬਣੀਆਂ ਹੋਈਆਂ ਵੀ ਅਸੀਂ ਪਰਚੇ ਕੈਂਸਲ ਕਰਾਂਗੇ ਝੋਟੇ ਦੇ। ਮੇਰੇ ਤਾਂ ਕੀ ਕੈਂਸਲ ਕਰਨੇ ਸੀ, ਮੇਰੇ ਤੇ ਚਾਰ ਹੋਰ ਪਾ ਰੱਖੇ ਨੇ, 6 ਹੋ ਗਏ ਟੋਟਲ। ਇੱਕ ਪਹਿਲਾਂ 307 ਵਾਲਾ ਤੁਹਾਨੂੰ ਪਤਾ ਹੀ ਹੈ ਝੂਠਾ ਪਾਇਆ ਸੀ, ਉਹ ਕੈਂਸਲੇਸ਼ਨ। ਹੁਣ ਮੇਰੇ ਬਿਰਧ ਬਾਪੂ 70 ਸਾਲ ਤੇ ਪਾਤਾ, ਫਿਰ ਫਾਹੀ ਲਾ ਦੋ ਇਹਦੇ ਨਾਲੋਂ।
ਔਰ ਇੱਕ ਹੋਰ ਵੇਖੋ ਵਿਡੰਬਣਾ, ਐਸੇ ਸ਼ਹਿਰ ਦਾ ਇੱਕ ਬੰਦਾ ਹੈ MLA, ਉਹਦੇ ਤੇ ਇਸੇ ਭਗਵੰਤ ਸਿੰਘ ਮਾਨ ਸਾਡੇ ਚੀਫ ਮਿਨਿਸਟਰ ਸਾਹਿਬ ਨੇ ਕਿਹਾ ਸੀ ਸਾਨੂੰ ਸਬੂਤ ਮਿਲ ਗਏ ਆ, ਅਸੀਂ ਇਹਨੂੰ ਫੜ ਲਿਆ ਹੈ। ਸਿੱਧਾ ਲੈ ਵੀ ਚੋਰੀ ਕਰਦਿਆਂ, ਕਰਪਸ਼ਨ ਲੈਂਦਿਆਂ ਫੜ ਲਿਆ ਹੈ। ਉਹ ਜਿਹੜੇ ਵਾਅਦੇ ਸੀ 3 ਸਾਲ ਪਹਿਲਾਂ ਬੋਲੇ ਤੇ ਹੁਣ ਤੁਸੀਂ ਉਹਨੂੰ ਫਰੀ ਕਰਤਾ। ਕਿਹੜੀ ਗੱਲ 'ਚ ਵੀ ਫਿਰ ਉਦੋਂ ਮੁੱਖ ਮੰਤਰੀ ਗਲਤ ਕਹਿ ਰਹੇ ਸੀ, ਗੁੰਮਰਾਹ ਕਰ ਰਹੇ ਸੀ ਪੰਜਾਬ ਨੂੰ। ਔਰ ਇੱਕ ਗੱਲ ਮੈਂ ਹੋਰ ਦੱਸ ਦਿਆਂ ਤੁਹਾਨੂੰ, ਇਹ ਤੁਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਹੈ। ਕੱਲ ਐਸੇ ਸ਼ਹਿਰ ਮਾਨਸਾ 'ਚ 3 ਮੁੰਡੇ ਗੁਜ਼ਰੇ ਨੇ ਨਸ਼ੇ ਕਰਕੇ।
ਤਿੰਨ ਮੁੰਡੇ ਪਿਛਲੇ ਮਹੀਨੇ 31 ਤੋਂ ਬਾਅਦ 14 ਦੀ ਗਿਣਤੀ ਹੈ।
14 ਦੀ ਆ ਸੁਣ ਲਓ ਗੱਲ।
ਤੁਹਾਨੂੰ ਮੈਂ ਲੈ ਕੇ ਜਾਊਂ, ਜਟਾਣੇ ਪਿੰਡ ਵਾਲੇ ਇਕੱਠ ਰੱਖਣਗੇ ਉੱਥੇ, ਇੱਕ ਪਿੰਡ 'ਚ ਜਟਾਣਾ ਛੋਟਾ ਜਿਹਾ ਪਿੰਡ ਹੈ, ਚਾਰ ਮੁੰਡੇ ਗੁਜ਼ਰ ਗਏ।
ਆਹ ਤੁਹਾਡਾ ਯੋਧਾ ਹੈ, ਇਕੱਲਾ ਝੋਟਾ ਇੱਥੇ ਖੜਾ ਦੱਸ ਰਿਹਾ, 14 ਮੁੰਡੇ ਗੁਜ਼ਰ ਗਏ ਨੇ।
ਜਲਾਲਾਬਾਦ ਸੱਤ ਮੁੰਡੇ ਗੁਜ਼ਰ ਗਏ ਕੱਲ ਤੇ ਕਹਿ ਦਿੰਦੇ ਨੇ ਇਹ ਵੀ ਫਾਹਾ ਲੈ ਗਿਆ ਜਾਂ ਸਾਇਲੈਂਟ ਅਟੈਕ।
ਨਸ਼ੇ ਦੀ ਓਵਰਡੋਜ਼ ਨਾਲ।
24 ਸਾਲ ਦੇ ਬੱਚਿਆਂ ਨੂੰ ਕਦੇ ਸਾਇਲੈਂਟ ਅਟੈਕ ਹੋਇਆ ਜੀ ਅੱਜ ਤੱਕ?
ਸੁਣ ਲਓ
ਹੋਇਆ ਕਦੇ 24 ਸਾਲ ਦੇ ਬੱਚਿਆਂ ਨੂੰ? ਤੁਹਾਡੇ ਵੇਲੇ ਕਦੇ ਨੌਜਵਾਨ ਬੱਚਾ ਮਰਦਾ ਸੀ? ਕੋਈ ਐਕਸੀਡੈਂਟ ਹੋ ਗਿਆ ਤਾਂ ਮਰ ਜਾਂਦਾ। ਆਪਦੀ ਨਾਕਾਮੀ ਨੂੰ ਛੁਪਾਉਣ ਲਈ ਇਹੋ ਜਿਹਾ ਕੁਝ ਕਰਦੇ ਆ, ਹਨਾ? ਤਾਂ ਧੰਨਵਾਦ ਆ ਜੀ ਜੋ ਸਾਡੇ ਲਈ ਆਏ ਨੇ।
ਇਹਨੂੰ ਸੋਚਣਾ, ਮੈਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਕਹੂੰਗਾ ਕਿ ਉਹ ਮੁੰਡੇ ਨੇ ਜਿਹੜੇ ਨਿਰਸਵਾਰਥ ਕੰਮ ਕਰ ਰਹੇ ਨੇ, ਫਿਰ ਪਤਾ ਕੀ ਕਹਿਣਗੇ ਜੀ ਇਹ ਰਫ। ਮੇਰੀ ਗੱਲ ਸੁਣੋ, ਜਿਨ੍ਹਾਂ ਨੂੰ ਤੁਸੀਂ ਟ੍ਰੇਨਿੰਗ ਦਿੰਦੇ ਹੋ ਪੁਲਿਸ ਦੀ, ਜਿਨ੍ਹਾਂ ਨੂੰ ਸਿਖਾਉਂਦੇ ਹੋ ਕਿ ਬਿਹੇਵ ਕਿਵੇਂ ਕਰਨਾ ਹੈ ਜਦੋਂ ਤੁਸੀਂ ਪਬਲਿਕ ਡੀਲਿੰਗ ਕਰਨੀ ਹੈ, ਉਹ ਤੁਹਾਡੇ ਪੁਲਿਸ ਵਾਲੇ ਤਾਂ ਕੰਧਾਂ ਟੱਪ ਕੇ ਆਉਂਦੇ ਆ। ਇਹ ਸਾਰੇ ਬੇਬੇ ਹੋਰੀਂ ਘਰ ਸੀਗੇ ਉਦੋਂ, ਤੁਹਾਨੂੰ ਤਾਂ ਇਹ ਤਰੀਕਾ ਨਹੀਂ ਆਇਆ ਤੇ ਇਹਨਾਂ ਨੂੰ ਤੁਸੀਂ ਆਹਨੇ ਕਿ ਇਹ ਜੀ ਗਲਤ ਬੋਲਦਾ ਹੈ ਜਾ ਕੇ। ਤੇ ਹੋਰ ਕੀ ਬੋਲੇ ਨਸ਼ੇੜੀਆਂ ਨੂੰ, ਜਿਹੜੇ ਬੰਦੇ ਨਸ਼ਾ ਵੇਚਦੇ ਨੇ? ਨਸ਼ੇੜੀ ਤਾਂ ਫੇਰ ਵੀ ਸਹੀ ਨੇ।
ਬਲੈਕੀਆਂ ਨੂੰ ਉਹ ਤਾਂ ਆਪਣੇ ਬੱਚਿਆਂ ਨੂੰ ਤਾਂ ਬਚਾਉਣੇ ਆਪਾਂ।
ਉਹਨਾਂ ਲਈ ਇਹ ਕੀ ਬੋਲੇ ਵਿਚਾਰਾ ਜਾ ਕੇ? ਔਰ ਇੱਕ ਲੇਮੈਨ ਹੈ, ਲੇਮੈਨ ਉਵੇਂ ਹੀ ਗੱਲ ਕਰੂ ਜਿਵੇਂ ਉਹ ਜਾਣਦਾ ਇੱਕ ਸੱਚਾ ਬੰਦਾ ਹੈ।
ਆਪਾਂ 40-50 ਬੱਚੇ ਛਡਾ ਰੱਖੇ ਇਹ ਨਸ਼ਾ ਜਿਹੜੇ ਉਹਨਾਂ ਦੇ ਆਪਣੇ ਜਿੰਮ ਲਾਉਂਦੇ ਨੇ, 35-35 ਹਜ਼ਾਰ ਕਮਾ ਰਹੇ ਨੇ। ਇਹ ਕਹਿੰਦੇ ਸੀ ਨੌਕਰੀਆਂ ਦੇਵਾਂਗੇ। ਆਪਾਂ 50 ਬੰਦੇ ਮਾਨਸਾ ਮਾਨਸਾ ਇਹਨਾਂ ਦੇ ਮੂਹਰੇ ਖੜੇ ਕਰ ਸਕਦੇ ਹਾਂ ਨਾ।
ਆ ਸੁਣੋ ਗੱਲ, ਇਹ ਛਡਾ ਰਹੇ ਹੈ ਔਰ ਤੁਸੀਂ ਇਹਨੂੰ ਸਿਲਾ ਕੀ ਦੇ ਰਹੇ ਹੋ? ਕਿ ਆ ਉਹਨਾਂ ਦੇ ਬਜ਼ੁਰਗ ਗਏ ਇੱਧਰ, ਉਹ ਖੜੇ ਸਾਹਮਣੇ, ਇਹਨਾਂ ਦੇ ਤੁਸੀਂ ਪਰਚਾ ਕਰਤਾ ਹੈ, ਉਹ ਵੀ 2 ਸਾਲ ਬਾਅਦ ਵਾਲਾ, ਜਦੋਂ ਉਹ ਆਪਦੇ ਲਾਣੇ ਦੀ ਰੱਖਿਆ ਕਰ ਰਹੇ ਆ, ਲਾਣੇਦਾਰ ਹੈ। ਯਾਰ, ਆਹ ਕਰ ਰਹੇ ਹੋ ਤੁਸੀਂ, ਮਾੜਾ ਜਿਹਾ ਤਾਂ ਸੋਚ ਲਓ।
ਮੈਂ ਤੁਹਾਡੀ ਜਾਣਕਾਰੀ ਹੋਰ ਦੱਸਣਾ ਮਾਨ ਸਾਹਿਬ, ਅੱਜ ਨਾ ਜੀ ਇਹਨਾਂ ਨੇ ਚਾਰ ਕੁ ਟਾਈਲਾਂ ਲਾਈਆਂ ਪਾਰਕ 'ਚ, ਬਣਾਇਆ ਤਾਂ ਇਹ ਆਪਣੀ ਉਧਰ ਮੈਂ ਤੁਹਾਨੂੰ ਦਿਖਾ ਕੇ ਲਿਆਉਂਗਾ ਜੀ।
ਵਿਖਾ ਦੇ ਸ਼ੇਰਾ, ਉਧਰ ਨੂੰ ਵਿਖਾ ਦੇ। ਇਹਨੂੰ ਵੀ ਵਿਖਾ ਦੇ, ਇਹਦੇ ਨਾਲ ਵੀ ਵਿਖਾ ਦੇ।
ਚਾਰ ਕੁ ਟਾਈਲਾਂ ਲਾਈਆਂ ਨੇ ਇਹਨਾਂ ਨੇ, ਚਾਰ ਕੁ ਟਾਈਲਾਂ ਤੇ ਇਹਨਾਂ ਨੇ ਬੋਰਡ ਲਾਇਆ ਹੈ ਵੀ ਭਗਵੰਤ ਮਾਨ ਦੀ ਕਾਰਗੁਜ਼ਾਰੀ ਸਰਕਾਰ 'ਚ ਇਹ ਟਾਈਲਾਂ ਦਾ ਉਦਘਾਟਨ ਮਾਨਯੋਗ ਵਿਜੇ ਸਿੰਗਲਾ ਕਰਨਗੇ, ਜਿਹੜੇ ਇਹਨਾਂ ਨੇ ਕਰਪਸ਼ਨ 'ਚ ਫੜੇ ਸੀ, ਖੁਦ ਫੜੇ ਸੀ। ਤੇ ਆਪਾਂ ਵੀ ਇਹਨਾਂ ਨੂੰ ਬੇਨਤੀ ਕਰਦੇ ਆਂ, ਪਹਿਲ ਇਹਨਾਂ ਨੂੰ ਹੈ ਵੀ ਆਹ ਮੈਂ ਵੀ ਬੋਰਡ ਲਵਾਉਂ ਪੱਕਾ ਕਰਕੇ, ਮਾਨਸਾ ਜੀ ਲੋਕ ਕਹਿਣਗੇ ਵੀ ਮਾਨਯੋਗ ਆਹ ਬਣਾ ਲੈ, ਵੀ ਮਾਨਯੋਗ ਭਗਵੰਤ ਮਾਨ ਦੀ ਯੋਗ ਅਗਵਾਈ ਹੇਠ ਨਸ਼ੇ ਵਿਰੁੱਧ ਲੜ ਰਹੇ, ਸੱਚ ਬੋਲਣ ਦੇ ਇਵਜ਼ ਵਿੱਚ ਇਸ ਘਰ ਦੇ ਵਸਿੰਦਿਆਂ ਤੇ ਸਭ ਤੋਂ ਵੱਧ ਝੂਠੇ ਪਰਚੇ ਪਾਏ ਗਏ ਨੇ ਵਿਦ ਪ੍ਰੂਫ। ਛੇ ਮੇਰੇ ਤੇ, ਇੱਕ ਮੇਰੇ ਬਾਪੂ ਤੇ, ਮੇਰੇ ਬੱਚੇ ਰਹਿ ਗਏ, ਇਹਨਾਂ ਨੂੰ ਮਾਰ ਦਿਓ, ਸਾਨੂੰ ਗੋਲੀ ਮਾਰ ਦਿਓ, ਅਸੀਂ ਪੰਜਾਬ 'ਚ ਹੀ ਰਹਿਣੇ ਆ, ਸੱਚ ਬੋਲਦੇ ਆ। ਕੋਈ ਸਾਡੇ 'ਚ ਕੋਈ ਕਮੀ ਹੋਵੇ ਦੱਸੋ। ਵੱਡੇ ਬਲੈਕੀਆਂ ਦਾ ਪਰਚਾ, ਤੁਸੀਂ ਉਹਨਾਂ ਤੋਂ ਪੈਸੇ ਲੈਂਦੇ ਹੋ। ਧੰਨਵਾਦ ਸਹਿਤ ਪੂਰਾ ਪਰਿਵਾਰ। ਉਦਘਾਟਨ ਕਰੋ ਜੀ, ਤੁਹਾਡੇ ਚੋਰ ਐਮਐਲਏ ਨੂੰ ਭੇਜ ਦਿਓ। ਜੇ ਤੁਸੀਂ ਆ ਸਕਦੇ ਤੁਸੀਂ ਕਰੋ, ਨਹੀਂ ਫਿਰ ਸਾਡੇ ਆਪ ਦੇ ਲੀਡਰ ਆਉਣ ਵਾਲੇ ਹੈਗੇ ਨੇ, ਅਸੀਂ ਸੱਦਾਂਗੇ ਸਾਰਿਆਂ ਨੂੰ।
ਥੋੜਾ ਜਿਹਾ ਸੋਚ ਲਿਓ ਜੀ, ਥੋੜਾ ਜਿਹਾ।
ਕੋਈ ਕਿਸੇ ਦਾ ਜੀ ਨਹੀਂ ਕਰਦਾ ਉਹਦੇ ਬਾਰੇ ਚ ਲਿਖਣ ਨੂੰ।
ਮੈਂ ਤੁਹਾਨੂੰ ਨਾ ਇੱਕ ਗੱਲ ਦੱਸ ਦਿਆਂ ਭਗਵੰਤ ਜੀ, ਆ ਲਾਸਟ ਗੱਲ ਦੱਸਦਾ, ਇਹ ਦਿੱਲੀ ਵਾਲਿਆਂ ਨੇ ਨਜ਼ਰ ਨਹੀਂ ਆਉਣਾ ਕਿਤੇ।
ਦੁਖੀ ਹੋ ਕੇ ਲਿਖਿਆ।
ਇਹ ਸਵਾਲ ਤੁਹਾਥੋਂ ਪੁੱਛੇ ਜਾਣਗੇ ਤਾਂ ਜ਼ਿੰਦਗੀ ਜਿਹੜੀ ਬਾਕੀ ਆ ਅੱਗੇ।
ਜੇ ਉਹਦੇ ਜਵਾਬ ਥੋੜੇ ਜਿਹੇ ਵੀ ਆਪਦੇ ਕਰਮਾਂ ਨਾਲ ਦੇਣੇ ਚਾਹੁੰਦੇ ਹੋ ਨਾ, ਹਜੇ ਵੀ ਮੌਕਾ ਹੈ, ਇਹਦਾ ਕੁਝ ਕਰ ਲੋ, ਨਹੀਂ ਤਾਂ ਵਕਤ ਨਿਕਲ ਗਿਆ ਤੇ ਫਿਰ ਪੂਰਾ ਜ਼ਿੰਦਗੀ ਅੱਖਾਂ 'ਚ ਘਸੁੰਨ ਦੇ ਕੇ ਰੋਵੋਗੇ ਕਿ ਮੌਕਾ ਮਿਲਿਆ ਸੀ, ਕੀਤਾ ਨਹੀਂ ਕੁਝ। ਬਲਕਿ ਇਹੋ ਜਿਹੇ ਮੁੰਡਿਆਂ ਨੂੰ ਜਿਹੜੇ ਸੱਚੀ ਮੁੱਚੀ ਕੁਝ ਕਰ ਰਹੇ ਆ ਔਰ ਇਹਨਾਂ ਦੇ ਬਜ਼ੁਰਗਾਂ ਨੂੰ ਵੀ ਤੁਸੀਂ ਤੰਗ ਕਰ ਰਹੇ ਹੋ। ਆ ਅਸੀਂ ਖੜੇ ਆ ਇੱਥੇ, 25 ਗੱਡੀਆਂ ਲੰਘੀਆਂ ਹੋਣੀਆਂ, ਸਾਰੇ ਹੱਥ ਚੱਕ ਕੇ ਜਾ ਰਹੇ ਆ। ਕਿਤੇ ਕੋਈ ਚੋਰ ਨੂੰ, ਕਰਪਟ ਬੰਦੇ ਨੂੰ, ਜਿਹੜੇ ਤੁਹਾਡੇ ਲੀਡਰ ਵੀ ਨੇ ਉਹਨਾਂ 'ਚ, ਕਿਸੇ ਬੰਦੇ ਨੂੰ ਇੱਕ ਬੰਦਾ ਨਹੀਂ ਬੁਲਾਉਂਦਾ।
ਇਹਨਾਂ ਦੇ
ਇਹ ਇਸ ਬੰਦੇ ਦੀ ਕਮਾਈ ਹੈ।
ਇਹਨਾਂ ਦੇ ਐਮਐਲਏ ਨੇ ਗੱਡੀਆਂ ਲਾ ਰੱਖੀਆਂ ਪੁਲਿਸ ਦੀਆਂ ਵੀ ਕਿਤੇ ਕੋਈ ਗੱਲ ਨਾ ਪੈ ਜੇ ਚੋਰ ਦੇ।
ਆ ਮੈਂ ਹੁਣ ਵੀ ਆਇਆ, ਹੁਣ ਵੀ ਆਇਆ।
ਤੁਸੀਂ ਆਏ ਹੋ ਕਿੰਨੀ ਦੂਰ, ਹੁਣ ਕਿਤੇ ਮਰਜ਼ੀ ਵਗ ਜਾਓ, ਆਪਾਂ ਨੂੰ ਲੋਕ
ਆਹ ਹਾਲ ਹੈ ਇਹਦਾ, ਮਾੜਾ ਜਿਹਾ ਧਿਆਨ ਕਰਿਓ ਜੀ।
ਵਾਹਿਗੁਰੂ ਜੀ ਕਾ ਧੰਨਵਾਦ ਜੀ, ਤੁਸੀਂ ਆਏ ਸਾਡੇ ਨਾਲ।
ਖਾਲਸਾ, ਉਹ ਨਾ,
ਉਹ ਇਕੱਠ ਵਾਸਤੇ ਬੋਲ ਦੇਣਾ, ਇਕੱਠ ਆ ਵੱਡਾ ਜੀ, ਵੱਧ ਤੋਂ ਵੱਧ ਲੋਕ ਆਉਣ।
ਇੱਕ ਬੋਲਦੇ ਆ ਮੈਂ 13 ਤਰੀਕ ਨੂੰ, ਵੈਸੇ ਤਾਂ ਅਸੀਂ ਲਾਮਬੰਦੀ ਲਈ ਵੀ ਨਿਕਲਾਂਗੇ। 13 ਤਰੀਕ ਨੂੰ ਜੋ ਲੱਖੇ ਨਾਲ ਦਰਿੰਦਗੀ ਹੋਈ ਹੈ, ਜ਼ਬਰ ਹੋਇਆ ਹੈ ਔਰ ਪੁਲਿਸ ਜੋ ਜ਼ਬਰ ਸਾਰੇ ਪੰਜਾਬ 'ਚ ਕਰ ਰਹੀ ਹੈ, ਉਹਦੇ ਵਿਰੁੱਧ ਇਕੱਠ ਰੱਖ ਰਹੇ ਹੈ ਔਰ ਉਹਦਾ ਇੱਕ ਸੋਲਿਊਸ਼ਨ ਕੱਢਣਾ ਹੈ। ਕੱਲਾ ਉਹਨੂੰ ਇਨਸਾਫ ਹੀ ਨਹੀਂ ਦਿਵਾਉਣਾ ਤੇ ਜਿੰਨਾ ਹੋਰਾਂ ਨਾਲ ਹੋਇਆ, ਬਲਕਿ ਅੱਗੇ ਤੋਂ ਇਹ ਜਿਹਾ ਘਟੀਆ ਕੰਮ ਨਾ ਹੋਵੇ ਔਰ ਪੁਲਸੀ ਦਰਿੰਦਗੀ ਨੂੰ ਕਿਵੇਂ ਰੋਕ ਸਕਦੇ ਆ ਇੱਕ ਐਕਟ ਦੇ ਵਿੱਚ ਅਮੈਂਡਮੈਂਟ ਕਰਕੇ, ਉਹ ਤਰੀਕਾ ਵੀ ਤੁਹਾਨੂੰ ਦੱਸਾਂਗੇ ਔਰ ਪੰਜਾਬ ਦੀ ਉਹ ਮੰਗ ਬਣੂਗਾ ਕਿ ਅੱਗੇ ਤੋਂ ਸਰਕਾਰ ਇਹ ਕਰੇ, ਨਹੀਂ ਤਾਂ ਇਹ ਜਾਊਗੀ ਔਰ ਜਿਹੜੀ ਨਵੀਂ ਆਊਗੀ ਇਹਨਾਂ ਸ਼ਰਤਾਂ ਤੇ ਆਊਗੀ।
ਵਾਹਿਗੁਰੂ ਜੀ ਕਾ
ਖਾਲਸਾ,
ਰੋਟੀ ਬਣੀ ਪਈ ਹੈ, ਲੱਸੀ ਬਣੀ ਪਈ ਹੈ, ਬਈ ਚਾਹ ਪਾਣੀ ਪੀਤਾ ਕਰੋ।
ਨਹੀਂ, ਨਹੀਂ, ਹੁਣ।